ਦੀ ਸ਼ਰਨ 'ਚ ਜਿਹੜਾ ਪੈਂਦਾ ਹੈ, ਗੁਰੂ ਕਿੰਨੀਆਂ ਬਖਸ਼ਿਸ਼ਾਂ ਕਰ ਦਿੰਦਾ ਹੈ। ਇੱਕ ਵਾਰ ਧੰਨ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਜਗਤ ਜੀਆਂ ਨੂੰ ਤਾਰਦੇ ਹੋਏ ਮਾਲਵੇ ਦੀ ਧਰਤੀ ਤੇ ਗਏ ਨੇ। ਗੁਰੂ ਸਰ ਮਹਾਰਾਜ, ਜਿੱਥੇ ਛੇਵੇਂ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਤੀਸਰਾ ਜੰਗ ਪੈਂਤੀ ਹਜ਼ਾਰ ਸ਼ਾਹੀ ਫੌਜ ਚੜ੍ਹ ਕੇ ਆਈ ਦੇ ਨਾਲ ਲੜਿਆ। ਉੱਥੇ ਗੁਰੂ ਹਰਰਾਏ ਸਾਹਿਬ ਜੀ ਮਹਾਰਾਜ ਵੀ ਗਏ ਨੇ। ਉੱਥੇ ਇੱਕ ਕਾਲਾ, ਉਹਦਾ ਭਰਾ ਸੀ ਕਰਮਚੰਦ, ਇਤਿਹਾਸ ਦਾ ਕਥਨ ਹੈ, ਉਹ ਚੜ੍ਹਾਈ ਕਰ ਗਿਆ। ਗੁਰੂ ਹਰਰਾਏ ਜੀ ਜਦ ਗਏ ਨੇ, ਉਸ ਵੇਲੇ ਉਹ ਕਰਮਚੰਦ ਦੇ ਜਾਣੇ ਕਾਲੇ ਦੇ ਦੋ ਭਤੀਜੇ ਨੇ। ਗੁਰ ਇਤਿਹਾਸ ਅੰਦਰ ਉਹਨਾਂ ਦਾ ਨਾਮ ਫੂਲ ਤੇ ਸੰਦਲੀ ਆਇਆ ਹੈ, ਕਿਤੇ ਲੋਹੀਆ ਵੀ ਨਾਮ ਇਤਿਹਾਸ ਚ ਇਸ ਤਰ੍ਹਾਂ ਦੇ ਰਹੋ ਵਿਚਾਰ। ਬਿਲਕੁਲ ਬਾਲਕ ਅਵਸਥਾ ਵਿੱਚ ਛੋਟੇ ਛੋਟੇ ਹਨ ਉਹ ਕਾਲੇ ਦੇ ਭਤੀਜੇ। ਉਹਨਾਂ ਦਾ ਬਾਪ ਚੜ੍ਹਾਈ ਕਰ ਗਿਆ, ਅਨਾਥ ਨੇ, ਯਤੀਮ ਨੇ। ਜਦੋਂ ਕਾਲੇ ਨੂੰ ਪਤਾ ਲੱਗਿਆ, ਛੇਵੇਂ ਗੁਰੂ ਦੇ ਵੀ ਦਰਸ਼ਨ ਕੀਤੇ ਸਨ ਕਾਲੇ ਨੇ, ਹੁਣ ਮੇਰੇ ਗੁਰੂ ਹਰਰਾਏ ਜੀ ਉੱਥੇ ਪਹੁੰਚੇ ਨੇ, ਤੇ ਕਾਲੇ ਨੇ ਸੋਚਿਆ ਵੀ ਇਹ ਭਤੀਜੇ ਯਤੀਮ ਨੇ, ਬਾਲਕ ਨੇ, ਇਹਨਾਂ ਦੀ ਪਰਵਰਿਸ਼ ਕਰਨੀ ਬੜੀ ਔਖੀ ਹੈ ਮੇਰੇ ਲਈ, ਹੋਵਨ ਤਾਂ ਗੁਰੂ ਸਮਰੱਥ ਨੇ, ਗੁਰੂ ਹਰਰਾਏ ਜੀ ਦੇ ਕੋਲ ਇਹਨਾਂ ਨੂੰ ਲਿਜਾਵਾਂ। ਤੇ ਆਪਣੇ ਦੋਵਾਂ ਹੀ ਬੱਚਿਆਂ ਨੂੰ ਸਿਖਾਇਆ। ਕਹਿਣ ਲੱਗਿਆ, ਚਲੋ ਗੁਰੂ ਹਰਰਾਏ ਜੀ ਦੇ ਦਰਸ਼ਨ ਕਰਨ ਮੈਂ ਜਾਣਾ, ਤੁਹਾਨੂੰ ਲੈ ਕੇ ਚੱਲਦਾ। ਤੇ ਬੱਚੇ ਨੂੰ ਸਿਖਾ ਦਿੱਤਾ ਦੋਨਾਂ ਨੂੰ, ਆਪਣੀ ਇੱਕ ਨੂੰ ਉਧਰਲੀ ਉਂਗਲ ਫੜਾ ਲਈ, ਇੱਕ ਨੂੰ ਉਧਰਲੀ, ਦੋਵਾਂ ਨੂੰ ਫੜਾ ਕੇ ਉਂਗਲਾਂ ਨਾਲ ਲੈ ਤੁਰਿਆ, ਨਾਲ ਸਿੱਖਿਆ ਦਿੰਦਾ ਜਾਂਦਾ ਹੈ। ਕਹਿੰਦਾ ਗੁਰੂ ਹਰਰਾਏ ਜੀ ਨੂੰ ਜਾ ਕੇ ਮੈਂ ਪਹਿਲਾਂ ਮੱਥਾ ਟੇਕਾਂਗਾ, ਫਿਰ ਮੇਰੇ ਮਗਰੋਂ ਤੁਸੀਂ ਉਸੇ ਵੇਲੇ ਦੋਵਾਂ ਨੇ ਹੱਥ ਜੋੜ ਕੇ ਗੁਰੂ ਦੇ ਮੁਬਾਰਕ ਚਰਨਾਂ ਦੇ ਉੱਤੇ ਸੀਸ ਰੱਖ ਕੇ ਤੇ ਬੜੀ ਸਰਧਾ ਭਾਵਨਾ ਨਾਲ ਤੁਸੀਂ ਮੱਥਾ ਟੇਕਿਓ। ਤੇ ਮੱਥਾ ਟੇਕ ਕੇ ਫਿਰ ਗੁਰੂ ਦੇ ਅੱਗੇ ਖਲੋ ਕੇ ਨਾ ਆਪਣੇ ਪੇਟ ਦੇ ਉੱਤੇ ਹੱਥ ਮਾਰਨ ਲੱਗ ਜਿਓ। ਗੁਰੂ ਬੜੇ ਸਮਰੱਥ ਨੇ, ਨਿਰੰਕਾਰ ਆ ਗੁਰੂ। ਗੁਰੂ ਪਾਤਸ਼ਾਹੀਆਂ ਬਖਸ਼ ਦਿੰਦੇ ਨੇ, ਆਪਾਂ ਗਰੀਬ ਆ। ਤੇ ਜਦੋਂ ਤੁਸੀਂ ਪੇਟ ਵਜਾਓਗੇ, ਉਹਨਾਂ ਨੂੰ ਸਿਖਾਇਆ, ਗੁਰੂ ਪੁੱਛੇਗਾ ਕਿਉਂ ਕਾਲਿਆ, ਕੀ ਕਹਿੰਦੇ ਨੇ? ਮੈਂ ਕਹੂੰਗਾ ਜੀ ਭੁੱਖੇ ਨੇ। ਗੁਰੂ ਕਿਰਪਾ ਕਰ ਦੇਣਗੇ, ਕੋਈ ਵਚਨ ਕਰ ਦੇਣਗੇ, ਤੁਹਾਨੂੰ ਸਦਾ ਲਈ ਆਪਾਂ ਨੂੰ ਰਜਾ ਦੇਣਗੇ। ਐਸੀ ਸਿੱਖਿਆ ਦੇ ਕੇ ਛੋਟੇ ਛੋਟੇ ਬੱਚਿਆਂ ਨੂੰ ਗੁਰੂ ਜੀ ਕੋਲ ਚਲਿਆ ਗਿਆ। ਹੁਣ ਆਪਾਂ ਦੇਖਦੇ ਹਾਂ ਜਦੋਂ ਕੋਈ ਛੋਟਾ ਬਾਲਕ ਮੱਥਾ ਟੇਕਦਾ ਮਹਾਰਾਜ ਦੇ ਕੋਲ ਵੀ ਮਾਪਿਆਂ ਦਾ ਸਿਖਾਇਆ ਕਿੰਨਾ ਸੋਹਣਾ ਲੱਗਦਾ। ਦੋਵੇਂ ਗਏ, ਕਾਲੇ ਨੇ ਵੀ ਮੱਥਾ ਟੇਕਿਆ। ਮੈਂ ਸੰਖੇਪ ਜਿਹੀ ਬੇਨਤੀ ਕਰ ਦੇਵਾਂ, ਸਮਾਂ ਨਹੀਂ ਇਜਾਜ਼ਤ ਦੇ ਰਿਹਾ ਵਿਸਥਾਰ ਚ ਜਾਵਣ ਦਾ। ਤੇ ਮਹਾਰਾਜ ਦੇ ਕੋਲ ਕਾਲੇ ਨੇ ਮੱਥਾ ਟੇਕਿਆ, ਦੋਵਾਂ ਬਾਲਕਾਂ ਨੇ ਜਾ ਕੇ ਮੱਥਾ ਟੇਕਤਾ। ਮੱਥਾ ਟੇਕ ਕੇ ਫਿਰ ਕਹਿੰਦੇ ਦੋਵੇਂ ਉਹ ਅੱਗੇ ਖਲੋ ਕਰਕੇ ਪੇਟ ਵਜਾਵਣ ਲੱਗ ਗਏ।
ਤੇ ਮਹਾਰਾਜ ਦੇ ਸਾਹਮਣੇ ਜਦੋਂ ਪੇਟ ਵਜਾਉਂਦੇ ਨੇ, ਮਹਾਰਾਜ ਹੱਸ ਕੇ ਕਹਿਣ ਲੱਗੇ, ਕਾਲਿਆ ਇਹ ਕੀ ਕਰਦੇ ਨੇ ਬਾਲਕ, ਮੱਥਾ ਕਿੰਨਾ ਸੋਹਣਾ ਟੇਕਿਆ, ਕੀ ਕਰਨ ਲੱਗੇ? ਹੱਥ ਜੋੜ ਕੇ ਕਾਲਾ ਕਹਿੰਦਾ, ਮਹਾਰਾਜ ਇਹਨਾਂ ਦੇ ਮਾਤਾ ਪਿਤਾ ਮਰ ਚੁੱਕੇ ਨੇ, ਇਹ ਭੁੱਖੇ ਨੇ, ਤੁਹਾਥੋਂ ਖਾਵਣ ਲਈ ਮੰਗਦੇ ਨੇ ਤੇ ਤੁਹਾਡੀ ਸ਼ਰਨ ਵਿੱਚ ਆ ਪਏ ਨੇ। ਗੱਲ ਸ਼ਰਨ ਦੀ, ਆਏ ਅਨਕ ਜਨਮ ਭਰਮ ਸ਼ਰਣੀ। ਮਹਾਰਾਜ ਭੁੱਖੇ ਯਤੀਮ ਤੁਹਾਡੀ ਸ਼ਰਨ ਚ ਆ ਪਏ ਨੇ, ਖਾਵਣ ਲਈ ਮੰਗਦੇ ਨੇ। ਮਹਾਰਾਜ ਦਿਆਲਤਾ ਦੇ ਘਰ ਵਿੱਚ ਆ ਗਏ, ਕਾਲਿਆ ਇਹ ਭੁੱਖੇ ਨਹੀਂ ਤਾਂ ਹੋਰਾਂ ਨੂੰ ਰਜਾਇਆ ਕਰਨਗੇ, ਇਹਨਾਂ ਦੇ ਘੋੜੇ ਜਮਨਾ ਤੱਕ ਪਾਣੀ ਪੀਵਣਗੇ, ਇਹ ਰਾਜ ਭਾਗ ਦੇ ਮਾਲਕ ਹੋਵਣਗੇ। ਬੜੀਆਂ ਬਖਸ਼ਿਸ਼ਾਂ ਕਰ ਦਿੱਤੀਆਂ। ਇਤਿਹਾਸ ਦਾ ਕਥਨ ਹੈ, ਕਰਮ ਚੰਦ ਕਾਲੇ ਕਾ ਭਾਈ, ਗਇਓ ਹੁਤੋ ਪਰਲੋਕ ਸਧਾਈ, ਦੋਏ ਸੁਤ ਤਿਨ ਕੇ ਲਗ ਵੈ ਰਹੇ। ਦੋ ਛੋਟੀ ਉਮਰ ਦੇ ਉਹਨਾਂ ਦੇ ਬੱਚੇ ਰਹਿ ਗਏ ਉਹਦੇ। ਦੋਨੋਂ ਕੋ ਕਾਲਾ ਸਖਰਾਏ, ਲੈ ਗਏ ਨਿਕਟ ਗੁਰੂ ਹਰ ਰਾਏ। ਸ੍ਰੀ ਹਰ ਰਾਏ ਬੰਦਨ ਕਰ ਖਰੇ, ਬਾਲਣ ਪੇਟ ਬਜਾਵਨ ਕਰੇ। ਦੋਵਾਂ ਨੇ ਪੇਟ ਤੇ ਹੱਥ ਮਾਰਨੇ ਸ਼ੁਰੂ ਕਰ ਦਿੱਤੇ। ਜਦੋਂ ਗੁਰੂ ਜੀ ਨੇ ਪੁੱਛਿਆ, ਹਾਥ ਜੋਰ ਕਾਲੇ ਪੁਨ ਕਹਾ, ਇਨ ਕੋ ਭੂਖ ਸੰਤਾਵਤ ਮਹਾ। ਮਹਾਰਾਜ ਭੁੱਖ ਬੜਾ ਤੰਗ ਕਰਦੀ ਹੈ ਇਹਨਾਂ ਨੂੰ। ਮਾਤ ਪਿਤਾ ਇਨ ਕੇ ਮਰ ਗਏ, ਰਾਵਰ ਕੀ ਸ਼ਰਣੀ ਆ ਪਏ। ਮਹਾਰਾਜ ਹੁਣ ਤੁਹਾਡੀ ਸ਼ਰਨ ਚ ਆ ਪਏ ਰਹੇ। ਤੇ ਗੁਰੂ ਹਰਰਾਏ ਜੀ ਮਹਾਰਾਜ ਕਹਿਣ ਲੱਗੇ, ਇਨ ਪਾਛੇ ਲਾਖੋਂ ਖਾਏ ਹੈ, ਜਮਨਾ ਲੋ ਨਿਜ ਅਸਬ ਫਰਾਏ ਹੈ। ਕਾਲਿਆ ਮਹਾਰਾਜ ਕਹਿੰਦੇ ਇਹਨਾਂ ਪਿੱਛੇ ਲੱਖਾਂ ਖਾਵਣਗੇ, ਰਾਜ ਭਾਗ ਦੇ ਮਾਲਕ ਹੋਵਣਗੇ, ਜਮਨਾ ਤੱਕ ਇਹਨਾਂ ਦੇ ਘੋੜੇ ਪਾਣੀ ਪੀਵਣਗੇ। ਇਨਕੇ ਸੰਤਤ ਬੜ ਰਾਜ ਕਰੇ ਹੈ, ਕਈ ਪੁਸ਼ਤ ਲਓ ਆਨੰਦ ਧਰ ਹੈ। ਅੱਗੇ ਇਤਿਹਾਸ ਦਾ ਕਥਨ ਹੈ, ਨਾਭੇ ਜੀਂਦ ਪਟਿਆਲੇ ਵਾਲੇ, ਆਦਿਕ ਦੇਖੀਏ ਤਾਂ ਨਿਰਪ ਵਿਸਾਲੇ, ਸ਼੍ਰੀ ਹਰਿ ਰਾਏ ਪਰਮ ਕਿਰਪਾਲੂ, ਦੈ ਵਰ ਰੰਕ ਕਰੇ ਭਪਾਲੂ। ਰੰਕ ਕੰਗਾਲਾਂ ਨੂੰ ਮਹਾਰਾਜ ਨੇ ਵਰ ਦੇ ਕੇ ਰਾਜ ਭਾਗ ਬਖਸ਼ ਦਿੱਤੇ। ਇਹ ਗੁਰੂ ਹਰਿ ਰਾਏ ਸਾਹਿਬ ਜੀ ਦਾ ਰਹਿਮਤ, ਗੁਰੂ ਹਰਿ ਰਾਏ ਜੀ ਦੀ ਬਖਸ਼ਿਸ਼।